Class four Government Employees Union Punjab ਦੇ ਜਨਰਲ ਸਕੱਤਰ ਰਣਜੀਤ ਸਿੰਘ ਰਾਣਵਾ ਨੇ ਕਿਹਾ, ਠੇਕੇ ਸਿਵਲ ਹਸਪਤਾਲ ਮਾਲੇਰਕੋਟਲਾ ਦੇ ਸਫਾਈ ਸੇਵਕਾਂ ਵੱਲੋਂ ਠੇਕੇਦਾਰ ਵੱਲੋਂ ਡੀਸੀ ਰੇਟਾਂ ਤੋਂ ਵੀ ਘੱਟ ਤਨਖਾਹਾਂ ਦੇਣ ਅਤੇ ਸਮੇਂ ਸਿਰ ਤਨਖਾਹਾਂ ਨਾ ਮਿਲਣ ਨੂੰ ਲੈ ਕੇ ਸਫਾਈ ਸੇਵਕਾਂ ਦੀ ਤੀਜੇ ਦਿਨ ਵੀ ਰੋਸ ਧਰਨਾ ਤੇ ਹੜਤਾਲ ਜਾਰੀ ਰਹੀ। ਲਿਖਤੀ ਤੇ ਜ਼ੁਬਾਨੀ ਜਾਣੂ ਕਰਵਾਉਣ ਤੇ ਵੀ ਅਜੇ ਤੱਕ ਕੋਈ ਹੱਲ ਨਹੀਂ ਕੱਢਿਆ। ਜਦੋਂ ਸਿਵਲ ਸਰਜਨ ਦਾ ਇਸ ਸੰਬੰਧੀ ਪੱਖ ਜਾਣਨ ਲਈ ਉਹਨਾਂ ਦੇ ਦਫ਼ਤਰ ਗਏ ਤਾਂ ਉਹ ਨਹੀਂ ਮਿਲੇ। ਸਹਾਇਕ ਸਿਵਲ ਸਰਜਨ ਨੂੰ ਪੱਖ ਰੱਖਣ ਸੰਬੰਧੀ ਕਿਹਾ ਤਾਂ ਉਹਨਾਂ ਕਿਹਾ ਕਿ ਕੱਲ੍ਹ ਨੂੰ ਸਾਹਿਬ ਆ ਜਾਣਗੇ, ਉਹੀ ਦੱਸਣਗੇ।
ਕਰੋ ਠੇਕੇਦਾਰੀ ਦੇ ਖਿਲਾਫ ਥੋੜਾ ਉਹਨੂੰ ਬਲੈਕ ਲਿਸਟ ਕਰੋ। ਇਹ ਸਫਾਈ ਕਰਮਚਾਰੀ ਨੇ ਔਰ ਗਰੀਬ ਕਾਸਟਾਂ ਨਾਲ ਸੰਬੰਧ ਰੱਖਦੇ ਨੇ, ਆਰਥਿਕ ਤੌਰ ਤੇ ਲੁੱਟੇ ਜਾਣ ਵਾਲੇ ਲੋਕ ਨੇ। ਇਹਨਾਂ ਨਿਪੀੜੇ ਲੋਕਾਂ ਦੀ ਸੁਣੋ। ਪਰ ਇਸ ਬੰਦੇ ਨੇ ਉਹ ਠੇਕੇਦਾਰ ਦੀ ਦੇ ਖਿਲਾਫ ਕਾਰਵਾਈ ਕਰਨ ਦੀ ਬਜਾਏ ਉਲਟਾ ਵਰਕਰਾਂ ਤੇ ਉਹਨਾਂ ਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ, ਉਹਦੀ ਉਹਦਾ ਪਿੱਠ ਪੂਰਨ ਲੱਗ ਪਿਆ। ਇਹਨਾਂ ਵਰਕਰਾਂ ਦਾ ਆਰਥਿਕ ਸ਼ੋਸ਼ਣ ਕਰਨ ਵਾਲਾ ਠੇਕੇਦਾਰ ਹੈ, ਉਹਨੂੰ ਬਲੈਕ ਲਿਸਟ ਕਰੋ। ਉਹਨਾਂ ਨੂੰ ਬਲੈਕ ਲਿਸਟ ਕਰਨ ਦੀ ਬਜਾਏ ਤੁਸੀਂ ਇਹਨਾਂ ਕਰਮਚਾਰੀਆਂ ਨੂੰ ਧਮਕੀਆਂ ਦੇ ਰਹੇ ਹੋ, ਮੈਂ ਬਦਲਵਾਂ ਪ੍ਰਬੰਧ ਕਰ ਲਾਂਗਾ। ਤੁਸੀਂ ਨੋਟਿਸ ਦੀਆਂ ਕਾਪੀਆਂ ਮੰਗ ਰਹੇ ਹੋ। ਜੇ ਤੁਸੀਂ ਇਹ ਕਾਨੂੰਨ ਤੁਹਾਨੂੰ